ਠੀਕ ਹੈ, ਲੁੱਟ ਖੋਹ ਕਰ ਲਈ, ਵੱਢਣ ਵਾਲਾ ਕੀ ਕੰਮ ਸਿਸਟਮ ਬੰਦ?
ਬੇਟਾ, ਤੂੰ ਉਹਦੇ ਹਾਲਤ ਦੇਖੋ, ਆ ਵੀਡੀਓ ਦੀ ਹਾਲਤ ਦੇਖ। ਜੇ ਤੂੰ ਦੇਖ ਕੇ ਤੈਨੂੰ ਅਟੈਕ ਨਾ ਆਇਆ, ਫਿੱਟੇ ਲਾਂਤ ਕਹਿ ਦਾਂਗੇ। ਹਾਲਤ ਦੇਖ ਸਾਡੀ ਕੁੜੀ ਦੇ।
ਜਿਹਦੀ ਧੀ ਦਾ ਕਤਲ ਹੋਇਆ ਨਾ ਜੀ, ਉਹਨੂੰ ਪਤਾ, ਪ੍ਰਮਾਤਮਾ ਜਾਣਦਾ। ਅਸੀਂ ਕਹਿੰਦੇ
ਤਾਂ ਬਾਹਾਂ ਵਰਤੀਆਂ, ਕੋਈ ਚੀਜ਼ ਤਾਂ ਛੱਡ ਦੋ, ਕੋਈ ਚੀਜ਼ ਤਾਂ ਛੱਡ ਦੋ ਇਸ ਰੰਗਲੇ ਪੰਜਾਬ ਦੀ ਆ।
ਸਿਰਫ ਇੱਕ ਲੁੱਟ ਖੋਹ ਕਾਰਨ ਇਸ ਤਰੀਕੇ ਦਾ
ਪਤਾ ਨਹੀਂ ਲੁੱਟ ਖੋਹ ਹੈ ਕੀ ਹੈ, ਸਾਨੂੰ
ਸਾਨੂੰ ਪਤਾ ਹੀ ਨਹੀਂ ਕੀ ਕੁਝ ਹੋਇਆ। ਅਸੀਂ ਅਸੀਂ ਇਕੱਲੀ ਲੁੱਟ ਖੋਹ ਨਹੀਂ ਕਹਿ ਸਕਦੇ, ਸਾਨੂੰ ਨਹੀਂ ਪਤਾ ਸਾਡੀ ਬੱਚੀ ਨਾਲ ਕੀ ਕੁਝ ਹੋਇਆ। ਇਹ ਸਰਕਾਰ ਦੀਆਂ ਅੱਖਾਂ ਸੁੱਤੀਆਂ ਪਈਆਂ।
ਉੱਥੇ ਮੌਕੇ ਤੇ ਜਾ ਕੇ ਅਗਰ ਕ੍ਰਾਈਮ ਦੇਖੋਗੇ ਨਾ ਤੁਸੀਂ, ਮਤਲਬ ਉੱਥੇ ਹੀ ਸਿਰ ਸਿੱਟ ਲਓਗੇ।
ਕਦੋਂ ਤੁਹਾਨੂੰ ਪਤਾ ਲੱਗਿਆ ਕਿ ਇਹ ਕਦੋਂ ਤੁਹਾਨੂੰ
ਪੰਜ ਸੌ ਮੀਟਰ ਤੇ ਬਲੱਡ ਪੰਜ ਸੌ ਮੀਟਰ ਤੇ
ਸਵੇਰੇ ਫੋਨ ਆਇਆ ਢਾਈ ਤਿੰਨ ਵਜੇ, ਮਤਲਬ ਕਿ ਹਾਂ ਵੀ ਆਹ ਕੰਮ ਕੰਮ ਹੋ ਗਿਆ ਤੇ ਅਸੀਂ ਸਿੱਧਾ ਡੀਐਮਸੀ ਪਹੁੰਚੇ ਹਾਂ, ਆਹ ਗੱਲ ਹੋ ਗਈ। ਤੇ ਦੇਖੋ, ਮੀਆਂ ਬੀਬੀ ਉੱਥੇ ਵੇਟ, ਪੁਲਿਸ ਅ, ਢਾਬੇ ਵਾਲੇ ਨੂੰ ਚੀਕਾਂ ਸੁਣੀਆਂ ਉੱਥੇ ਦੋ ਸੌ ਤਿੰਨ ਸੌ ਕਿਲੋਮੀਟਰ ਉਹਨੇ ਫੋਨ ਕੀਤਾ, ਪੁਲਿਸ ਪ- ਪੁਲਿਸ ਉੱਥੇ ਵੇਟ ਕਰਦੀ ਰਹੀ ਐਂਬੂਲੈਂਸ ਦਾ।
ਪਤਾ ਲੱਗਿਆ ਕਿ ਉਹਨਾਂ ਨੂੰ ਰੋਕਿਆ ਗਿਆ ਸੀ ਕਿ ਉਹ ਆਪ ਹੀ ਰੁਕੇ ਸੀ?
ਅਜੇ ਇਨ- ਪਤਾ ਨਹੀਂ ਸਾਨੂੰ ਕੀ ਹੋਇਆ ਕੀ ਨਹੀਂ ਹੋਇਆ।
ਉਹਦਾ ਤੁਹਾਨੂੰ ਮੈਨੂੰ ਪਤਾ।
ਪਰ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਹੈ ਕਿ ਆ- ਆਪ ਜਿਹੜੇ ਨੇ ਆਮ ਆਦਮੀ ਪਾਰਟੀ ਤੋਂ।
ਦੇਖੋ, ਆਮ ਆਦਮੀ ਪਾਰਟੀ ਤੋਂ ਹੋਣ ਜਾਂ ਕਿਤੇ ਹੋਣ, ਮੈਂ ਤਾਂ ਇਹ ਮੰਨਦਾ ਸਭ ਤੋਂ ਪਹਿਲਾਂ ਭਾਰਤੀ ਨੇ, punjabi ਨੇ ਔਰ ਆਪਣੀਆਂ ਧੀਆਂ ਭੈਣਾਂ। ਤੁਸੀਂ ਮੈਨੂੰ ਇਹ ਦੱਸੋ, ਫਿਰ ਇਦੋਂ ਵਧੀਆ ਤਾਂ ਆਪਾਂ ਛੇ ਵਜੇ ਕ- ਕ- ਘਰਾਂ ਨੂੰ ਤਾਲੇ ਲਾ ਕੇ ਯਾਨੀ ਕਿ ਅੰਦਰ ਬਹਿ ਜਾਈਏ, ਇਹੀ ਹੋਊਗਾ ਨਾ, ਆਪਾਂ ਕਿਤੇ ਨਾ ਆਈਏ ਜਾਈਏ।
ਕੋਈ ਇੱਥੇ ਅਫਸਰ ਆਇਆ, ਇੱਥੇ ਹੁਣ ਇੱਕ ਦੋ ਬੰਦੇ ਜਾਏ ਸੀ, ਕਿਸੇ ਨੇ ਕੋਈ ਸਾਨੂੰ ਰਾਹ ਨਹੀਂ ਪਾਈ। ਉਹ ਐਂ ਕਹਿੰਦੇ ਨੇ
ਇਹੀ ਕਤਲ ਇਹੀ ਕਤਲ ਕਿਸੇ ਅਫਸਰ ਦੇ, ਕਿਸੇ ਲੀਡਰ ਦੇ ਘਰੇ ਹੋਇਆ ਹੋਵੇ, ਇੱਕ ਮਿੰਟ ਦੇ ਅੰਦਰ ਅੰਦਰ ਸਾਰੀ ਸ਼ਨਾਖਤ ਹੋ ਜੂ, ਇੱਕ ਮਿੰਟ ਦੇ ਅੰਦਰ ਅੰਦਰ ਇਨਵੈਸਟੀਗੇਟ।
ਚਲੋ ਵੀ ਸਾਰੇ ਉੱਥੇ ਆਪਣਾ ਅ, ਜਗਰਾਉਂ ਪੁਲ ਤੇ ਪਹੁੰਚੋ।
ਚਲੋ ਬਈ ਚਲੋ।
ਉਹਦੇ ਦਰੀਆਂ ਵਿਛਾਓ।
ਤੁਹਾਡੀ ਸੁਣਵਾਈ ਨਹੀਂ ਹੁੰਦੀ?
ਨਹੀਂ ਸੁਣਵਾਈ ਹੁੰਦੀ। ਸਾਡੇ ਮੁਜਰਮ ਸਾਡੇ ਸਾਹਮਣੇ ਲਿਆਉਣ ਵੀ ਆ ਫੜ ਲੈ। ਉਦੋਂ ਪਹਿਲਾਂ ਅਸੀਂ ਕੁੜੀ ਦਾ ਸੰਸਕਾਰ ਨਹੀਂ ਕਰਦੇ ਅਸੀਂ ਆਪਣੀ ਕੁੜੀ ਦਾ।
ਚੁ- ਚੁਟਕਲਾ ਸੁਣ ਲਓ, ਵੱਡਾ ਛੋਟਾ ਸਰਕਾਰ ਤੋਂ ਲੁੱਟਾਂ ਖੋਹਾਂ ਚੱਲੀ ਜਾਂਦਾ, ਕੋਈ ਸੁਣਵਾਈ ਨਹੀਂ ਇਹਨਾਂ ਸਰਕਾਰ। ਜਿਹੜਾ ਮਰਜ਼ੀ ਬੰਦਾ ਮਾਰ ਦੇ ਉਰੇ, ਕੋਈ ਕੋਈ ਕਿਸੇ ਦੀ ਕੋਈ ਜਾਣ ਪਛਾਣ ਨਹੀਂ।
ਕੋਈ ਕਾਨੂੰਨ ਵਿਵਸਥਾ ਹੈ ਹੀ ਨਹੀਂ ਇੱਥੇ। ਜੋ ਮਰਜ਼ੀ ਹੋ ਜਾਵੇ ਇੱਥੇ, ਕੋਈ ਉਹਨੂੰ ਮਾਰੀ ਜਾਂਦਾ, ਕੋਈ ਉਹਨੂੰ ਮਾਰੀ ਜਾਂਦਾ, ਨਾ ਕੋਈ ਕਾਨੂੰਨ ਹੈ ਨਾ ਵਿਵਸਥਾ ਹੈਗੀ।
ਬਾਹਾਂ ਵੱਡੀਆਂ ਨੇ, ਅਲੱਗ ਅਲੱਗ ਸਾਰਾ ਕੁਝ ਅਲੱਗ ਅਲੱਗ ਕੀਤਾ ਜੀ।
ਲੁੱਟ ਲਿਆ, ਚਲੋ ਕੋਈ ਗੱਲ ਨੀ, ਲੁੱਟ ਲਿਆ, ਲੈ ਗਏ ਲੁੱਟ ਕੇ।
ਮਾਰਨਾ ਕੀ ਹੈ?
ਲੱਤਾਂ ਬਾਹਾਂ ਕਿਹੜਾ ਵੜਦਾ ਹੈ? ਜੁੰਡੇ ਫੜ ਕੇ ਕਿਹੜਾ ਘੜੀਸਦਾ ਹੈ? ਗਲਾ ਵੱਢਿਆ, ਗਲਾ ਵੱਢਿਆ ਕੌਣ?
ਪਤਾ ਲੱਗਿਆ ਕਿ ਕਿੰਨੇ ਕ ਬੰਦੇ ਸੀਗੇ?
ਇਹ ਤਾਂ ਕੀ ਪਤਾ ਲੱਗਾ, ਇਸ ਬੰਦੇ ਨੂੰ ਲੁੱਟ ਖਾ ਚ ਪਤਾ ਲੱਗਿਆ।
ਸੀਸੀਟੀਵੀ ਵਗੈਰਾ ਫੁਟੇਜ?
ਅਸੀਂ ਇਹ ਦੱਸਣਗੇ, ਦੇਖਣਗੇ ਜੀ, ਇਹ ਦੇਖਣਗੇ, ਲੱਭਣਗੇ ਕੀ ਗੱਲ।
ਸਰ, ਉਹਨਾਂ ਦੇ ਬੱਚੇ ਵੀ ਹੈ?
ਦੋ ਬੱਚੇ ਆ ਬੇਟਾ, ਇੱਕ ਗੁੜੀਆ ਹੈਗੀ ਗਿਆਰਾਂ ਸਾਲਾਂ ਦੀ, ਇੱਕ ਲੜਕਾ ਹੈ ਸੱਤ ਸਾਲਾਂ ਦਾ।
ਪਤਾ ਲੱਗਿਆ ਉਹਨਾਂ ਨੂੰ ਕਿ ਮੇਰੀ ਮੰਮਾ ਨਾਲ ਇਸ ਤਰ੍ਹਾਂ?
ਨਹੀਂ, ਅਜੇ ਕਿਸੇ ਨੂੰ ਨਹੀਂ ਦੱਸਿਆ। ਨਹੀਂ, ਬੱਚਿਆਂ ਦੀ ਕਿੱਥੇ ਲਾਈਫ ਜਾਊਗੀ।
ਬਿਲਕੁਲ। ਤੇ ਹ- ਉਹ ਭਾਜੀ ਠੀਕ ਨੇ ਜਿਨ੍ਹਾਂ ਨਾਲ?
ਹਾਂ, ਉਹ ਠੀਕ ਨੇ ਜੀ।
ਉਹਨਾਂ ਨੇ ਦੱਸਿਆ ਮਾੜਾ ਮੋਟਾ ਕੀ ਕੀ ਕੁਝ ਹੋਇਆ?
ਕੁਛ ਨਹੀਂ, ਹਲੇ ਉਹ ਵੀ ਘਬਰਾਹਟ ਚ ਨੇ, ਦੱਸਿਆ ਕੁਛ ਨਹੀਂ। ਦੱਸਿਆ ਤਾਂ ਇਹੀ ਹੈਗਾ ਵੀ ਅਸੀਂ ਖਾਣਾ ਖਾ ਕੇ ਆਏ ਸੀ ਬੀ ਮਾਰਟ ਚੋਂ ਤੇ ਅਸੀਂ ਜਦੋਂ ਆਏ ਆ ਵੀ ਉਦੋਂ ਸਾਡੇ ਮਗਰ ਲੱਗੇ ਤੇ ਲੜਕੀ ਦੀ ਐਡੀ ਹਾਲਤ, ਇੱਕ ਕਿਲੋਮੀਟਰ ਖਿੱਚ ਕੇ ਤਿੰਨ ਜਗ੍ਹਾ ਤੇ ਉਹਦੇ ਬਾਲ ਪੱਟੇ ਹੋਏ ਨੇ ਤੇ ਇੰਨੇ ਇੱਕ ਕਿਲੋਮੀਟਰ ਦੇ ਏਰੀਆ 'ਚ ਖੂਨ ਡੁੱਲਿਆ ਹੋਇਆ ਹੈ। ਤੇ ਜੇ ਤੁਸੀਂ ਉਹ ਲੜਕੀ ਦੀ ਆਹ ਵੀਡੀਓ ਪਾ ਦਿਓ ਤੇ ਸਾਰੇ ਪੰਜਾਬ ਦੇ ਬਲੂੰਦਰੇ ਹਿੱਲ ਜਾਣ।
ਆਹ ਗਲ ਕੱਟਿਆ ਹੋਇਆ, ਆਹ ਬਾਜੂ ਕੱਟੇ ਹੋਏ ਨੇ, ਆਹ ਢਿੱਡ ਕੱਟਿਆ ਹੋਇਆ, ਇੱਥੋਂ ਕੱਟਿਆ ਹੋਇਆ। ਕੋਈ ਐਸਾ ਅੰਗ ਨਹੀਂ ਜਿਹੜਾ ਨਾ ਕੱਟਿਆ ਹੋਵੇ।
ਤੁਸੀਂ ਕੌਣ ਕੀ ਲੱਗਦੇ ਉਹਨਾਂ?
ਮੈਂ ਉਹਨਾਂ ਦੀ, ਅਹ, ਬਿਟੀਆ ਦਾ ਚਾਚਾ ਜੀ।
ਚਾਚਾ।
ਆਪਦੇ ਢਿੱਡ ਦੀ ਬੱਚੀ ਇੱਥੇ ਦਿੱਤੀ ਤੇ ਉਹਦੇ ਨਾਲ ਇਹ ਹੋਵੇ ਤੇ ਸਾਡਾ ਕੀ ਹਾਲ ਹੋਊਗਾ?
ਲੱਗ ਰਿਹਾ ਪੰਜਾਬ ਜਿਹੜਾ ਸੇਫ ਹੈ, ਆਪਾਂ ਕਹਿ ਦਿੰਦੇ
ਸੇਫ ਹੈ ਇਹ ਰੰਗਲਾ ਪੰਜਾਬ। ਇਹ ਟੋਟਕੇ ਗਾਉਣ ਵਾਲਿਆਂ ਨੂੰ ਇੱਥੇ ਕੁਰਸੀਆਂ ਤੇ ਬਿਠਾਤਾ। ਇਹਨਾਂ ਨੂੰ ਜਿਹੜੇ ਨਚਾਰ ਸੀਗੇ, ਇਹਨਾਂ ਨਚਾਰਾਂ ਨੇ ਆ ਪੰਜਾਬ ਦਾ ਖੂਨੀ ਪੰਜਾਬ ਬਣਾਤਾ। ਰੋਜ਼ ਪੰਜਾਬ ਦੇ ਵਿੱਚ ਖੂਨੀ ਹੋ ਰਿਹਾ, ਰੋਜ਼ ਕਤਲੇਆਮ ਹੋ ਰਿਹਾ, ਰੋਜ਼ ਮਰਡਰ ਹੋ ਰਹੇ ਨੇ। ਲਾ ਐਂਡ ਆਰਡਰ ਕਿੱਥੇ ਹੈ?
ਕੀ ਕਹਿਣਾ ਚਾਹੋਗੇ, ਹਾਦਸਾ ਇੰਨੀ ਕੁ ਮੰਦਭਾਗੀ ਘਟਨਾ ਜਿਹੜੀ ਆਪਣੇ ਪੰਜਾਬ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਵਾਪਰੀ ਹੈ?
ਦੇਖੋ, ਇਹ ਮਾੜੀ ਘਟਨਾ ਵਾ। ਇੱਕ ਬੱਚਿਆਂ ਦੀ ਮਾਂ ਤੇ ਸਾਡੀ ਧੀ ਹੋਈ ਆ ਜਿਹਦਾ ਮਰਡਰ ਹੋਇਆ ਵਾ। ਇਹ ਜਿਹੜੇ ਅੱਜ ਨਸ਼ੇੜੀ ਜਾਂ ਅੱਜ ਕੋਈ ਚੰਦ ਬੰਦੇ ਜਿਹੜੇ ਇਸ ਕੰਮ ਨੂੰ, ਇਹ ਜ਼ਿਆਦਾ ਲੰਬਾ ਨਹੀਂ, ਕਿਉਂਕਿ ਚੋਰੀ ਵੀ ਨਹੀਂ ਲੁਕਦੀ, ਨਾ ਇਹ ਮਰਡਰ ਲੁਕਣਾ ਵਾ। ਪਰ ਇਹ ਕੰਮ ਮਾੜਾ ਹੋਇਆ ਵਾ, ਇਹਦਾ ਰਿਜ਼ਲਟ ਜਿਹਨੇ ਵੀ ਕੀਤਾ ਵਾ ਉਹਨੂੰ ਭੁਗਤਣਾ ਪੈਣਾ ਵਾ। ਸ਼ਾਮ ਤੱਕ ਜਲਦੀ ਕਲੀਅਰ ਹੋ ਜਾਊਗਾ। ਇਹ ਮਾੜੀ ਗੱਲ ਹੋਈ ਆ, ਮਾੜੀ ਘਟਨਾ ਵਾਪਰੀ ਆ।
ਸਰ, ਲੱਗਦਾ ਇਸ ਹਿਸਾਬ ਨਾਲ ਕਿ ਜਿਸ ਤਰੀਕੇ ਨਾਲ ਇੱਕ ਕਪਲ ਤੇ ਅਟੈਕ ਹੋਇਆ, ਪੰਜਾਬ ਕਿੰਨਾ ਕੁ ਸੇਫ ਹੈ, ਲੁਧਿਆਣਾ ਕਿੰਨਾ?
ਉਹ ਪੰਜਾਬ ਨੂੰ ਸੇਫ ਨੂੰ ਆਪਾਂ ਇੱਕ ਘਟਨਾ ਦੇ ਵਿੱਚ ਕਿਸੇ ਰਾਤ ਨੂੰ ਕਿਸੇ ਜਗ੍ਹਾ ਤੇ ਵਕੂਆ ਹੋ ਗਿਆ, ਇਹਦੇ ਚ ਮਾੜਾ ਜਿਨ੍ਹਾਂ ਨੇ ਵੀ ਇਹ ਮਾੜੀ ਘਟਨਾ ਵਾ- ਕੀਤੀ ਆ, ਉਹਨਾਂ ਨੂੰ ਕਿਸੇ ਮਾਫੀ ਵਾਲੇ ਕਾਗਜ਼ਾਂ ਜਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਜੀ
ਉਹਨਾਂ ਨੂੰ ਉਹਨਾਂ ਦੇ ਕੀਤੇ ਦਾ ਸਜ਼ਾ ਭੁਗਤਣੀ ਪੈਣੀ।
ਸਰ, ਕਿਸ ਤਰੀਕੇ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਤੁਹਾਡੇ ਵੱਲੋਂ ਚੱਲ ਰਹੀ ਹੈ?
ਦੇਖ- ਦੇਖੋ ਬ- ਅਸੀਂ ਆਪਣੇ ਤੌਰ ਤੇ ਵੀ ਲਾ ਲਓ, ਸੀਪੀ ਸਾਹਿਬ ਨਾਲ ਵੀ ਹੋਈ ਆ ਗੱਲ।
ਜੀ।
ਇਹ ਸ਼ਾਮ ਤੱਕ ਹੀ ਕਲੀਅਰ ਹੋ ਜਾਣਾ ਵਾ ਵੀ ਇਹ ਜਿਹੜੇ ਮਾੜੇ ਬੰਦੇ ਨੇ ਇੰਨਾ ਮਾੜੀ ਘਿਨਾਉਣੀ ਹਰਕਤ ਕੀਤੀ ਆ, ਉਹਨੂੰ ਆਪਣੇ ਕੀਤੇ ਦੀ ਸਜ਼ਾ ਪਾਉਣੀ ਪੈਣੀ ਆ।
ਤੇ ਪਰਿਵਾਰ ਨੂੰ ਸਰ ਇਨਸਾਫ ਮਿਲੂਗਾ?
ਦੇਖੋ, ਪਰਿਵਾਰ ਉਹ ਸਾਡੇ ਆਪਣੇ ਪਰਿਵਾਰ ਦੀ ਧੀ, ਇੱਕ ਬੱਚਿਆਂ ਦੀ ਮਾਂ ਗਈ ਆ। ਉਹਨਾਂ ਬੱਚਿਆਂ ਦੇ ਜੀਵਨ ਬਾਰੇ ਤਾਂ ਆਪਾਂ ਕਿੰਨਾ ਕਿੰਨਾ ਲੰਬਾ ਜੀਵਨ ਬੱਚਿਆਂ ਦੇ ਲਈ ਤਾਂ ਇਦੋਂ ਮਾੜਾ ਦਿਨ ਨਹੀਂ ਹੋ ਸਕਦਾ।
ਬਿਲਕੁਲ।
ਪਰ ਇਹੋ ਜਿਹੇ ਬੰਦਿਆਂ ਨੂੰ ਬਖਸ਼ਿਆ ਨਹੀਂ ਜਾਊਗਾ। ਜਿਹੜਾ ਵੀ ਬੰਦਾ ਇਸ ਘਟਨਾ ਦੇ ਵਿੱਚ ਹੋਊਗਾ, ਉਹਨੂੰ ਉਹਦੇ ਕੀਤੇ ਦੀ ਸਜ਼ਾ ਪਾਉਣੀ ਪਊਗੀ।
ਉਹ ਕੁਛ ਨਹੀਂ ਯਾਰ, ਆਪਾਂ ਕੋਈ ਸੰਸਕਾਰ ਨਹੀਂ ਕਰਨਾ, ਬਸ ਧਰਨਾ ਲਾ। ਓਏ ਹੌਲੀ ਹੌਲੀ।
ਚਾਰ ਵਜੇ ਦੇ ਐਫ ਆਈ ਆਰ ਤੋਂ ਬਿਨਾਂ ਕੀ ਕਾਰਵਾਈ ਕੀਤੀ ਗਈ ਹੈ? ਬੰਦੇ ਟ੍ਰੇਸ ਹੋਏ
ਟੈਲੀਵਿਜ਼ਨਾਂ ਤੇ ਛੇ ਟੈਲੀਵਿਜ਼ਨਾਂ ਦੇ ਆ ਗਏ, ਸਪਰੈਸ ਵਾਲੇ ਆ ਗਏ। ਅਫਸਰਾਂ ਨੇ ਇੱਥੇ ਆ ਕੇ ਕੀ ਕਰਨਾ ਤੁਹਾਡੇ ਕੋਲ? ਆਪਣਾ ਕੰਮ ਕਰਦੇ ਪਏ ਆ। ਛੇ ਛੇ ਟੀਮਾਂ ਲੱਗੀਆਂ, ਮੈਂ ਸ਼ਾਮ ਤੱਕ ਤਾਂ ਹੀ ਕਹਿਣਾ, ਇੱਥੇ ਨਹੀਂ ਕਿਸੇ ਨੇ ਵੀ ਆ ਕੇ ਕੁਝ ਕਰਨਾ।
ਕੋਈ ਬੰਦਾ ਦੇਖ ਨਹੀਂ ਸਕਦਾ ਜੀ, ਉਹਦੀ ਹਾਲਾਤ ਇਹੋ ਜਿਹੇ ਹਾਲਾਤ ਨੇ।
ਜਿਹੜਾ ਹੁਣ ਪੰਜਾਬ ਦਾ ਹਾਲ ਹੈ, ਰੋਜ਼ ਇੱਥੇ ਕਤਲੇਆਮ ਹੋ ਰਿਹਾ। ਜਿਹੜਾ ਕੁੜੀ ਦੇ ਦਰਿੰਦਗੀ ਕੀਤੀ ਹੈ ਇਹਨਾਂ ਦਰਿੰਦਿਆਂ ਨੇ, ਤੁਸੀਂ ਆ ਮੋਰਚੇ
ਕਹਿੰਦਾ
ਹੋਲੀਆਂ ਖੇਡਣ ਲਾਤਾ ਪੰਜਾਬ ਨੂੰ।
ਘੰਟਾ ਦੇ ਦੇ ਸਾਨੂੰ ਬੰਦੇ ਸਾਹਮਣੇ।
ਹੋਲੀਆਂ ਖੇਡਣ ਲਾਤਾ ਇਸਨੇ ਪੰਜਾਬ ਨੂੰ, ਜਿਹੜਾ ਰੰਗਲੇ ਪੰਜਾਬ ਦੀਆਂ ਰੋਜ਼ ਟੋਟਕੇ ਗਾਉਂਦਾ।
ਚਾਰ ਵਜੇ ਦੇ ਐਫ ਆਈ ਆਰ ਤੋਂ ਬਿਨਾਂ ਕੀ ਕਾਰਵਾਈ ਕੀਤੀ ਗਈ ਹੈ? ਬੰਦੇ ਟ੍ਰੇਸ ਹੋਏ, ਪਤਾ ਨਹੀਂ ਲੱਗਾ। ਟੈਲੀਵਿਜ਼ਨਾਂ ਤੇ ਛੇ ਟੈਲੀਵਿਜ਼ਨਾਂ ਦੇ ਆ ਗਏ, ਸਪਰੈਸ ਵਾਲੇ ਆ ਗਏ।
ਅਫਸਰਾਂ ਨੇ ਇੱਥੇ ਆ ਕੇ ਕੀ ਕਰਨਾ ਤੁਹਾਡੇ ਕੋਲ? ਆਪਣਾ ਕੰਮ ਕਰਦੇ ਪਏ ਆ। ਛੇ ਛੇ ਟੀਮਾਂ ਲੱਗੀਆਂ, ਮੈਂ ਸ਼ਾਮ ਤੱਕ ਤਾਂ ਹੀ ਕਹਿਣਾ, ਇੱਥੇ ਨਹੀਂ ਕਿਸੇ ਨੇ ਵੀ ਆ ਕੇ ਕੁਝ ਕਰਨਾ। ਉਹਨਾਂ ਨੇ ਕੋਈ ਆਪਾਂ ਉਹਨਾਂ ਤੋਂ ਥੋੜਾ ਪੁੱਛਣਾ, ਉਹਨਾਂ ਨੇ ਆਪਣਾ ਕੰਮ ਕਰਕੇ ਆਪਾਂ ਨੂੰ ਰਿਜ਼ਲਟ ਦੇਣਾ। ਤੁਹਾਡੇ
ਰਿਜ਼ਲਟ ਮੂਹਰੇ ਆ ਜੂ ਜੀ?
ਡੀਸੀਪੀ ਸਾਹਿਬ ਆ ਰਹੇ ਨੇ ਹੁਣ। ਤਾਂ ਸੁਣ ਲਓ, ਇੱਥੇ ਬੁਲਾ ਲਿਆ ਮੈਂ, ਜਿਹੜੇ ਉੱਥੇ ਲੱਗੇ ਹੋਏ ਆ, ਇੱਥੇ ਆ ਰਹੇ ਆ ਉਹ, ਉਹਨਾਂ ਨੂੰ ਪੁੱਛ ਕੇ ਆਪਾਂ ਮੈਂ ਜਾਣਾ ਡੀਐਮਸੀ ਚੋਂ ਉਦੋਂ ਆ ਜਦੋਂ ਆਪਾਂ ਨੂੰ ਪਤਾ ਲੱਗ
ਜਿਵੇਂ ਤੁਸੀਂ ਕਹੋਗੇ।
ਮੈਂ ਕੀ ਕਹਿਣਾ, ਮੈਂ ਮੈਂ ਪਹਿਲਾਂ ਗੱਲ ਤਾਂ ਸੁਣ ਲਓ।
ਸਾਡੀ ਹੱਕ ਦਵਾ ਕੇ ਹਾਂਜੀ।
ਮੈਂ ਕੋਈ ਇਕੱਲਾ ਇੱਥੇ ਨਹੀਂ ਆਇਆ। ਪਹਿਲਾਂ ਗੱਲ ਸੁਣ ਲਓ, ਆ ਮੇਰੇ ਬੇਟੇ ਨੇ ਮੈਨੂੰ ਜਦੋਂ ਦਾ ਦਿਖਾਇਆ, ਇਸੇ ਕੰਮ ਲਈ ਛੇ ਟੀਮਾਂ ਅਲੱਗ-ਅਲੱਗ ਲੱਗ ਗਈਆਂ।
ਠੀਕ ਹੈ ਜੀ।
ਹੁਣ ਮੇਨ ਬੰਦਾ ਆ ਰਿਹਾ ਵਾ, ਉਹ ਤੋਂ ਪੁੱਛ ਕੇ ਇੱਥੇ ਤੁਹਾਡੇ ਸਾਹਮਣੇ ਰਿਜ਼ਲਟ ਲਊਂਗਾ, ਜਾਊਂਗਾ ਤਾਂ ਜਿੰਨੀ ਦੇਰ ਇਹ ਬੱਚੀ ਦੇ ਕਾਤਲ ਨਹੀਂ ਕਲੀਅਰ ਹੁੰਦਾ।
ਓਕੇ ਸਰ। ਜਾਨਵਰ ਨਾਲ ਵੀ ਨਹੀਂ ਕਰਦੇ ਜੋ ਇਨਸਾਨ ਨਾਲ ਹੋ ਰਿਹਾ ਹੈਗਾ।
ਤਾਂ ਕਿਸ ਤਰੀਕੇ ਦੀ ਵਾਰਦਾਤ ਹੋਈ ਹੈ, ਕੀ ਕਹਿਣਾ?
ਮੈਮ, ਉਹ ਸਾਰੀ ਸਾਰਾ ਲੁਧਿਆਣਾ ਗਵਾਹ ਹੈ ਇਸ ਚੀਜ਼ ਦਾ। ਜੋ ਹਾਲਾਤ ਗੁੜੀਆ ਦੇ, ਲੜਕੀ ਦੇ, ਸਾਡੀ ਭਤੀਜੀ ਹੈ, ਜੋ ਹਾਲਾਤ ਉਹਦੇ ਹੈ ਤੁਸੀਂ ਆਪਦੇ ਅੱਖੀ ਦੇਖ ਸਕਦੇ ਹੋ। ਬਾਜੂ ਉਹਦੇ ਕੱਟੇ ਹੋਏ ਨੇ, ਗਲ ਉਹਦਾ ਕੱਟਿਆ ਹੋਇਆ ਹੈ, ਬਾਲ ਉਹਦੇ ਪੱਟੇ ਹੋਏ ਆ।
ਬਾਲ ਉਹਦੇ
ਕਿਰਚਾ ਕਿੱਥੇ ਗਿਆ ਸਾਡਾ ਪੰਜਾਬ, ਕਿੱਥੇ ਗਿਆ? ਸਾਨੂੰ ਦੱਸੋ, ਸਾਨੂੰ ਇਨਸਾਫ ਦੀ ਜ਼ਰੂਰਤ ਹੈ। ਕਿੱਧਰ ਗਈਆਂ ਸਰਕਾਰਾਂ? ਇਹ ਸ- ਸਭ ਗੁੰਡਾ ਰਾਜ ਹੋ ਗਿਆ, ਗੁੰਡਾ ਰਾਜ ਹੋ ਗਿਆ ਇੱਥੇ।
ਬੇਨਤੀ ਕਰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਰੰਗਲਾ ਪੰਜਾਬ ਸੀ, ਖੂਨੀ ਪੰਜਾਬ ਬਣਾਤਾ ਇਹਨਾਂ ਨੇ। ਰੰਗਲਾ ਪੰਜਾਬ, ਇਹ ਭਗਵੰਤ ਮਾਨ ਦਾ ਪੰਜਾਬ ਹੈ ਰੰਗਲਾ। ਇਹ ਰੋਜ਼ ਰੰਗਲਾ ਪੰਜਾਬ ਦੀਆਂ
ਜਲਦੀ ਦੋਸ਼ੀਆਂ ਨੂੰ ਫੜ ਕੇ
ਰੋਜ਼ ਰੰਗਲੇ ਪੰਜਾਬ ਦੇ ਗਾਣੇ ਗਾਉਂਦਾ ਇਹਨੇ ਆਹ ਵੱਢ ਕੇ ਸਾਡੀ
ਫਾਂਸੀ ਦੀ ਸਜ਼ਾ ਉਹਨਾਂ ਨੂੰ।
ਚਾਹੇ ਸਾਡੇ ਸਾਹਮਣੇ ਕਹਿੰਦਾ ਇੱਕ ਘੰਟਾ ਦੇ ਦੇ ਸਾਨੂੰ ਬੰਦੇ ਸਾਹਮਣੇ।
ਹੋਲੀਆਂ ਖੇਡਣ ਲਾਤਾ ਪੰਜਾਬ ਨੂੰ। ਹੋਲੀਆਂ ਖੇਡਣ ਲਾਤਾ ਇਸਨੇ ਪੰਜਾਬ ਨੂੰ, ਜਿਹੜਾ ਰੰਗਲੇ ਪੰਜਾਬ ਦੀਆਂ ਰੋਜ਼ ਟੋਟ ਕੇ ਗਾਉਂਦਾ।
ਆਪ ਆਮ ਪਬਲਿਕ, ਆਮ ਪਬਲਿਕ ਕਿੱਥੇ ਗਈ?
ਨੂੰ ਤਿੰਨ ਸਾਲ ਹੋਏ ਨੇ, ਇਹ ਦੋ ਸਾਲ
ਰੋਜ਼ ਕਤਲੇਆਮ ਹੋ ਰਿਹਾ। ਕਿਹੜਾ ਦਿਨ ਹੈ ਜਿਹੜਾ ਕਤਲੇਆਮ ਨਹੀਂ ਹੋ ਰਿਹਾ, ਗੁੰਡਾਗਰਦੀ ਨਹੀਂ ਹੋ ਰਹੀ?
ਕੰਮ ਕਿਵੇਂ? ਇੱਕ ਗੱਲ ਦੇਖੋ, ਆਪਣੀਆਂ ਸਾਰੀਆਂ ਧੀਆਂ ਧੀਆਂ ਭੈਣਾਂ ਆਪਾਂ ਸਾਰੇ ਖੜੇ ਆ, ਕਿ ਆਪਾਂ ਸ਼ਾਂਤੀ ਨਾਲ ਕਿਤੇ ਡਿਨਰ ਕਰਨ ਨਹੀਂ ਜਾ ਸਕਦੇ?
ਬਿਲਕੁਲ।
ਕਿ ਆਪਣੇ ਘਰੋਂ ਕੋਈ ਬੰਦਾ ਬਾਹਰ ਵਿਆਹ ਸ਼ਾਦੀ ਤੇ ਨਹੀਂ ਜਾ ਸਕਦਾ?
ਕੀ ਸਥਿਤੀ ਹੈ ਦੱਸੋ? ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਕਿੱਥੇ ਹੈਗਾ? ਰੋਜ਼ ਕਤਲੇਆਮ, ਰੋਜ਼ ਗੁੰਡੇ ਅਨਸਰ ਇਹ ਰੋਜ਼ ਕ- ਬ- ਬ- ਉਹ ਕਰਦੇ ਨੇ। ਇਹ ਜਿਹੜਾ ਰੰਗਲੇ ਪੰਜਾਬ ਦੀਆਂ ਗੱਲਾਂ ਗਾਉਂਦੇ ਨੇ, ਇਹ ਸਾਨੂੰ ਰਾਤ ਪਤਾ ਲੱਗਾ ਸਾਡੀ ਧੀ ਦਾ ਜਿਹੜਾ ਰੰਗਲਾ ਖੂਨ ਕਰਤਾ ਇਹਨਾਂ ਨੇ।
ਜਿੰਨਾ ਤੱਕ ਨਹੀਂ ਉਹ ਹੁੰਦਾ, ਉਹਨਾਂ ਤੱਕ ਅਸੀਂ ਕੋਈ ਸੰਸਕਾਰ ਨਹੀਂ ਕਰਦੇ।
ਅੱਛਾ, ਸੰਸਕਾਰ ਕਰਨ ਨੂੰ ਕਹਿ ਰਹੇ ਨੇ ਉਹਨਾਂ ਵੱਲੋਂ, ਕੀ ਕਹਿ ਰਹੇ?
ਅਸੀਂ ਕੋਈ ਸੰਸਕਾਰ ਨਹੀਂ ਕਰਦੇ, ਅਸੀਂ ਉੱਥੇ ਧਰਨਾ ਲਾਵਾਂਗੇ।
ਕੌਣ ਜ਼ੋਰ ਪਾ ਰਿਹਾ, ਕੌਣ ਕਹਿ
ਨਹੀਂ, ਜ਼ੋਰ ਕੋਈ ਨਹੀਂ ਪਾ ਰਿਹਾ, ਪ੍ਰਸ਼ਾਸਨ ਕਹਿ ਰਿਹਾ ਵੀ ਉਹ ਲੈ ਲਓ, ਪਰ ਅਸੀਂ ਨਹੀਂ ਲੈਂਦੇ ਜਿੰਨਾ ਚਿਰ ਬ- ਬੰਦੇ ਇਨਸਾਫ ਨਹੀਂ ਹੁੰਦਾ। ਅਸੀਂ ਜਗਰਾਉਂ ਪੁਲ ਤੇ ਧਰਨਾ ਲਾਵਾਂਗੇ। ਬਸ ਚੱਲੇ ਹਾਂ, ਅਸੀਂ ਉੱਥੇ ਚੱਲੇ ਹਾਂ, ਤੁਸੀਂ ਵੀ ਆਓ ਉੱਥੇ। ਇਹ ਸਰਕਾਰ ਦਾ ਰੰਗਲਾ ਪੰਜਾਬ ਉੱਥੇ ਬਣਾਉਣੇ ਆ।
ਸੀਐਮ ਨੂੰ ਦਿਖਾਈਏ ਤਾਂ ਸੀ ਕਿ ਰੰਗਲਾ ਪੰਜਾਬ ਹੈ ਕੀ। ਹਾਂ,
ਨਾਲੇ ਥੋੜੀ ਲੁੱਟ ਖੋਹ ਵਾਲਾ ਹੁੰਦਾ, ਠੀਕ ਹੈ, ਲੁੱਟ ਖੋਹ ਕਰ ਲਈ, ਵੱਢਣ ਵਾਲਾ ਕੀ।